ਕੋਠੇ ਪੱਤੀ ਮੁਹੱਬਤ ਕੇ ਚੜਿਕ ਰੋੜ ਮੋਗਾ ਤੇ ਮਾਤਾ ਨਰੈਣੀ ਦੇਵੀ ਦਾ ਸਾਲਾਨਾ ਤੀਸਰਾ ਭੰਡਾਰਾ ਮਨਾਇਆ ਗਿਆ। ਇਹ ਭੰਡਾਰਾ ਸਾਰੇ ਹੀ ਨਗਰ ਤੇ ਮੰਦਰ ਵਾਲੀ ਗਲੀ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਨੇਪਰੇ ਚੜਿਆ। ਇਸ ਭੰਡਾਰੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਲਗਵਾਈ ਅਤੇ ਮਾਤਾ ਨਰੈਣੀ ਦੇਵੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਭੰਡਾਰੇ ਵਿੱਚ ਆਈਆਂ ਹੋਈਆਂ ਸੰਗਤਾਂ ਲਈ ਪੂਰੀਆਂ, ਛੋਲੇ, ਖੀਰ, ਜਲੇਬੀਆਂ ਅਤੇ ਚਾਹ ਦਾ ਲੰਗਰ ਵੀ ਲਗਾਇਆ। ਅਖੀਰ ਵਿੱਚ ਸੇਵਾਦਾਰਾਂ ਨੇ ਮਾਤਾ ਦੇ ਭੰਡਾਰੇ ਦੀ ਰੌਣਕ ਵਧਾਉਣ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ।
ਜੈ ਜੈ ਮਾਂ।
ਤੇਰੇ ਮਈਆ ਦਿੱਤੀਏ ਸਿਮਰਾਂ ਸ਼ਾਰਦਾ, ਤੇਰੇ ਕਾਰਜ ਕਰੋ
ਹਮੇਸ਼ ਜੈ ਜੈ ਮਾਂ।
ਮੇਰੀ ਲਾਜ ਰੱਖਣਾ, ਮੇਰੀ ਲਾਜ ਰੱਖਣਾ,
ਮੇਰੀ ਲਾਜ ਰੱਖਣਾ, ਮੇਰੀ ਲਾਜ ਰੱਖਣਾ,
ਮੇਰੀ ਲਾਜ ਰੱਖਣਾ,
ਮੇਰੀ ਲਾਜ ਰੱਖਣਾ।
ਚਾਰੋਂ ਦਿਸ਼ਾ ਪਹਾੜ
ਜੈ ਜੈ ਮਾਂ, ਮੇਰੀ ਲਾਜ ਰੱਖਣਾ, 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 ਮੇਰੀ ਲਾਜ ਰੱਖਣਾ।
ਉੱਚਾ ਹੈ ਦਰ ਕਾਂਗੜਾ, ਸਿਰ ਪਰ ਧੌਲੜੀ
ਜੈ ਜੈ ਮਾਂ।
ਓ ਮਈਆ ਮਲ ਮਲ ਯਾ ਤੇਰੇ ਨਾਮ ਦੇ,
ਮੇਰਾ ਨਿਰਭਰ ਹੋਇਆ ਸਰੀਰ, ਜੈ ਜੈ ਮਾਂ।
ਮੇਰੀ ਲਾਜ ਰੱਖਣਾ, ਮੇਰੀ ਲਾਜ ਰੱਖਣਾ।
ਮੇਰੀ ਲਾਜ ਰੱਖਣਾ, ਮੇਰੀ ਲਾਜ ਰੱਖਣਾ, ਮੇਰੀ ਲਾਜ ਰੱਖਣਾ।
ਤੀਸਰਾ ਮਾਤਾ ਨੈਣੀ ਦਾ ਭੰਡਾਰਾ ਮਨਾਇਆ ਗਿਆ ਹੈ। ਸੋ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ।
ਜੈ ਮਾਤਾ ਨਰੈਣੀ ਦੇਵੀ ਦੀ। ਸੱਚੇ ਦਰਬਾਰ ਕੀ ਜੈ। ਮਾਤਾ ਨਰੈਣੀ ਦੀ ਜਗ੍ਹਾ ਇਹ ਇਹ ਕੋਠੇ ਪੱਤੀ ਮੁਹੱਬਤ ਦੇ ਵਿੱਚ ਹੋਈ ਹੈ। ਇੱਥੇ ਭੰਡਾਰਾ ਕੀਤਾ ਜਾਂਦਾ ਹੈ, ਤੀਜਾ ਭੰਡਾਰਾ ਹੈ। ਸਾਰੀ ਸਾਧ ਸੰਗਤ ਦਾ ਬਹੁਤ ਧੰਨਵਾਦ ਜਿਹੜੇ ਲੰਗਰ ਦੇ ਵਿੱਚ ਹਿੱਸਾ ਪਾਉਂਦੇ ਨੇ। ਬਹੁਤ ਵਧੀਆ ਭੰਡਾਰਾ ਕੀਤਾ ਜਾਂਦਾ ਹੈ ਇੱਥੇ। ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਅਸੀਂ। ਤੀਜਾ ਅੱਗੇ ਤੋਂ ਵੀ ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਚੱਲਾਂਗੇ, ਭੰਡਾਰਾ ਇਸੇ ਤਰ੍ਹਾਂ ਹੀ ਕਰਾਂਗੇ। ਬਹੁਤ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਹੀ ਕੀਤਾ ਜਾਂਦਾ ਹੈ ਇਹ। ਬਹੁਤ ਸਾਰੀ ਸੰਗਤ ਦਾ ਧੰਨਵਾਦ ਜੀ। ਜੈ ਮਾਤਾ ਨਰੈਣੀ ਦੀ।
ਬੋਲ ਸੱਚੇ ਦਰਬਾਰ ਇਹ ਨਰੈਣੀ ਮਾਤਾ ਦਾ ਭੰਡਾਰਾ ਅਸੀਂ ਹਰ ਸਾਲ ਕਰਦੇ ਹਾਂ, ਯਾਨੀ ਕਿ ਤੀਜਾ ਭੰਡਾਰਾ, ਵਿਸ਼ਾਲ ਤੀਜਾ ਭੰਡਾਰਾ ਕਰ ਰਹੇ ਹਾਂ ਨਗਰ ਦੇ ਸਹਿਯੋਗ ਦੇ ਨਾਲ, ਜਿਹਦੇ ਵਿੱਚ ਲੰਗਰ ਦਾ ਤੁਰੰਤ ਪ੍ਰਬੰਧ ਕੀਤਾ ਜਾਂਦਾ ਸਾਰੀ ਸੰਗਤ ਦੇ ਨਾਲ।
ਵਾਰ ਕੀ ਜੈ।
ਚਾਹ ਤੋਂ ਲੈ ਕੇ ਪੂੜੀਆਂ, ਛੋਲੇ, ਜਲੇਬੀਆਂ, ਖੀਰ, ਚੌਲ ਤੇ ਸਾਰਾ ਖੀਰ ਪ੍ਰਸ਼ਾਦ ਬਣਾਇਆ ਜਾਂਦਾ ਵਾ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਤੀਜਾ ਭੰਡਾਰਾ ਵਿਸ਼ਾਲ ਕੀਤਾ ਜਾ ਰਿਹਾ ਤੇ ਸਾਰੇ ਨਗਰ ਦੇ ਜਿੰਨੇ ਵੀ ਮਨੋਕਾਮਨਾ ਇਹਨਾਂ ਨੇ ਮਨ ਦੇ ਨਾਲ ਸੇਵਾ ਜਿਨ੍ਹਾਂ ਨੇ ਕੀਤੀ, ਸਾਰੀ ਸੰਗਤ ਦੀ ਸੇਵਾ ਸਫਲ ਆਵੇ। ਮਹਾਮਾਈ ਅੱਗੇ ਤੋਂ ਇਹਨਾਂ ਨੂੰ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਫਲਤੀਆਂ ਹੋ ਜਾਂਦੀਆਂ, ਜਾਣ ਬੱਚੇ ਸਮਝ ਕੇ ਸੇਵਾ ਕਰਦਾ ਤਾਂ ਉਹ ਮਹਾਮਾਈ ਇਹਨਾਂ ਨੂੰ ਮਾਫ ਕਰੇ, ਬਖਸ਼ੇ, ਇਹਨਾਂ ਦੀ ਸਾਰਿਆਂ ਦੀ ਸੇਵਾ ਜਿਹੜੀ ਆ ਮਨਜ਼ੂਰ ਕਰੇ। ਨਿੱਕੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਨ੍ਹਾਂ ਨੇ ਸੇਵਾ ਕੀਤੀ ਆ ਇਸ ਭੰਡਾਰੇ ਦੇ ਵਿੱਚ, ਅੱਗੇ ਤੋਂ ਵੀ ਇਹਨਾਂ ਨੂੰ ਬਲ ਬਖਸ਼ੇ। ਤੇ ਅਸੀਂ ਸਾਰੀ ਸੰਗਤ ਦੇ ਜਿਹੜੇ ਚਾਰ ਕਦਮ ਚੱਲ ਕੇ ਏਡੀ ਦੂਰੋਂ ਆਏ ਆ, ਅਸੀਂ ਉਹਨਾਂ ਦੇ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ ਤੇ ਅੱਗੇ ਤੋਂ ਇੱਦਾਂ ਹੀ ਆਉਂਦੇ ਰਹਿਣ ਤੇ ਇੱਦਾਂ ਹੀ ਮਹਾਮਾਈ ਮਨੋਕਾਮਨਾ ਦਿਲ ਦੀਆਂ, ਹਰ ਇੱਕ ਦੀ ਦਿਲ ਦੀਆਂ ਮਨੋਕਾਮਨਾ ਪੂਰੀਆਂ ਕਰਦੇ। ਜੋ ਵੀ ਸ਼ਰਧਾ ਦੇ ਨਾਲ ਇਹ ਮਹਾਮਾਈ ਤੋਂ ਮੰਗਦਾ ਤੇ ਮਹਾਮਾਈ ਹਰ ਇੱਕ ਇਨਸਾਨ ਦੀ ਉਹ ਮਨੋਕਾਮਨਾ ਪੂਰੀ ਕਰਦੀ, ਦੁੱਧ ਪੁੱਤ ਦੀ ਹਰ ਇੱਕ ਨਗਰ ਖੇੜੇ ਦੇ ਸਹਿਯੋਗ ਦੇ ਨਾਲ ਚੱਲਦਾ। ਧੰਨਵਾਦ ਸਾਰਿਆਂ ਨੂੰ।
ਮੋਗਾ ਤੋਂ ਰਾਜਾ ਧਾਲੀਵਾਲ ਦੀ ਖਾਸ ਰਿਪੋਰਟ।